ਪਵਿੱਤਰ ਰਿਸ਼ਤਾ ਫਿਲਮ ਅਸੀਂ ਡਾਕਟਰ ਦਰਿਆ ਜੀ ਨੂੰ ਸਮਰਪਿਤ ਕਰਕੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਅੱਗੋਂ ਨਾ ਪਿੱਛੋਂ ਇਹਨੇ ਕਦੇ ਕੋਈ ਸੁੱਖ ਸਾਂਦ ਨਹੀਂ ਪੁੱਛੀ। ਅੱਜ ਇਹਨੂੰ ਆਪਣੇ ਭਰਾ ਦਾ ਕਿੱਥੋਂ ਚੇਤਾ ਆ ਗਿਆ? ਅਹੇ ਮੈਂ ਆ ਰਹੀ ਆ। ਮੈਂ ਵੀ ਆਪਣੀ ਮੰਮੀ ਨੂੰ ਫੋਨ ਕੀਤਾ ਸੀ ਕਿ ਅਸੀਂ ਦੋਵੇਂ ਜਣੇ ਤੁਹਾਡੇ ਕੋਲ ਆ ਰਹੇ ਆ। ਉਧਰ ਉਹ ਸਾਡਾ ਰਾਹ ਤੱਕਦੇ ਹੋਣੇ ਆ, ਇੱਧਰ ਮਾਂ ਦੀ ਧੀ ਨੂੰ ਭਰਾ ਦਾ ਦਰੇਗ ਜਾਗ ਪਿਆ।
ਚੱਲ ਫਿਰ ਕੀ ਹੋਇਆ, ਆਪਣਿਆਂ ਨੂੰ ਮਿਲਣ ਆ ਰਹੀ, ਬਗਾਨਿਆਂ ਨੂੰ ਨਹੀਂ।
ਨਾ ਹੁਣ ਆਪਣੇ ਕਿੱਥੋਂ ਰਹਿ ਗਏ? ਹਿੱਸਾ ਵੰਡਾ ਕੇ ਤਾਂ ਲੈ ਗਈ।
ਭਾਵੇਂ ਜੋ ਮਰਜ਼ੀ ਹੋ ਜੇ, ਨਹੁੰਆਂ ਨਾਲੋਂ ਮਾਸ ਨਹੀਂ ਵੱਖ ਹੁੰਦਾ।
ਸਾਨੂੰ ਤਾਂ ਚੂਣ ਚੂਣ ਕੇ ਖਾ ਗਈ। ਅਜੇ ਵੀ ਤੁਸੀਂ ਕਹਿੰਦੇ ਕਿ ਨਹੁੰਆਂ ਨਾਲੋਂ ਮਾਸ ਵੱਖ ਨਹੀਂ ਹੁੰਦਾ।
ਨਾ ਕੀ ਖਾ ਗਈ? ਮੈਂ ਪੁੱਛਦਾ ਕੀ ਖਾ ਗਈ ਤੇਰਾ?
ਆਖੇ ਕੀ ਖਾ ਗਈ? ਉਹਨੇ ਛੱਡਿਆ ਵੀ ਕੀ ਆ? ਚੌਦਾਂ ਕਿੱਲੇ ਜ਼ਮੀਨ ਆਉਂਦੀ ਸੀ ਸਾਨੂੰ ਜਦੋਂ ਮੈਂ ਇਸ ਘਰ 'ਚ ਵਿਆਹੀ ਆਈ ਸੀ। ਪੂਰੇ ਸੱਤਾਂ ਕਿੱਲਿਆਂ ਦਾ ਆਪਣਾ ਹਿੱਸਾ ਵੰਡਾ ਕੇ ਲੈ ਗਈ ਤੇ ਮਗਰ ਰਹਿ ਗਈ ਝੁੰਗੇ 'ਚ ਸੱਤ ਕਿੱਲੇ ਜ਼ਮੀਨ। ਤੇ ਉਹਨਾਂ ਸੱਤਾਂ ਕਿੱਲਿਆਂ 'ਚੋਂ ਪੰਜ ਕਿੱਲੇ ਤੁਸੀਂ ਪਾਤੇ ਗਹਿਣੇ ਤੇ ਮਗਰ ਰਹਿ ਗਏ ਦੋ ਕਿੱਲੇ, ਨਾ ਵਾਹੀ ਕਰਨ ਜੋਗੇ ਰਹੇ ਨਾ ਦਿਹਾੜੀ ਕਰਨ ਜੋਗੇ।
ਚੱਲ ਚੁੱਪ ਵੀ ਕਰ ਜਾ ਹੁਣ। ਮੈਨੂੰ ਲੱਗਦਾ ਭੈਣ ਤੇ ਭਾਜੀ ਹੁਣੀ ਆ ਗਏ ਆ। ਜਾ ਜਾ ਕੇ ਵੇਖ, ਤੁਰ ਵੀ ਜਾ ਹੁਣ।
ਨਾ ਹੁਣ ਇਹਨਾਂ ਮਹਾਰਾਜਾ ਦਾ ਸਵਾਗਤ ਵੀ ਮੈਂ ਹੀ ਕਰਾਂ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ, ਠੀਕ ਹੋ?
ਬਿਲਕੁਲ ਠੀਕ ਠਾਕ ਭਾਬੀ, ਤੁਸੀਂ ਸੁਣਾਓ?
ਵਧੀਆ, ਬਹੁਤ ਵਧੀਆ।
ਭਾਬੀ, ਵੀਰ ਕਿੱਥੇ ਆ? ਕਿਤੇ ਗਿਆ?
ਵੀਰ ਤੁਹਾਡੇ ਨੇ ਕਿੱਥੇ ਜਾਣਾ, ਇੱਥੇ ਹੀ ਨੇ, ਆ ਜਾਓ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਛੋਟੇ ਵੀਰ ਠੀਕ ਠਾਕ?
ਸਭ ਵਧੀਆ ਭਾਜੀ, ਬੈਠੋ ਭਾਜੀ। ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਭੈਣ ਜੀ ਠੀਕ ਠਾਕ?
ਸਭ ਵਧੀਆ ਵੀਰ, ਤੂੰ ਸੁਣਾ?
ਵਧੀਆ ਭੈਣ ਜੀ।
ਤੁਸੀਂ ਹੁਣ ਸਾਰੇ ਗੱਪਸ਼ਪ ਮਾਰੋ ਤੇ ਮੈਂ ਚਾਹ ਪਾਣੀ ਲੈ ਕੇ ਆਈ।
ਭੈਣ ਜੀ, ਤੁਸੀਂ ਆਉਣ ਲੱਗਿਆਂ ਫੋਨ ਹੀ ਕਰ ਲੈਂਦੇ। ਭਾਜੀ ਹੁਣੀ ਆਏ ਆ, ਮੈਂ ਕੋਈ ਸੇਵਾ ਪਾਣੀ ਦਾ ਇੰਤਜ਼ਾਮ ਹੀ ਕਰ ਲੈਂਦਾ।
ਉਹ ਛੋਟੇ ਵੀਰ, ਮੈਂ ਸਮਝ ਗਿਆ ਤੇਰੇ ਅੰਦਰ ਦੀ ਗੱਲ। ਉਹ ਯਾਰ, ਨਾ ਅਸੀਂ ਕੁਝ ਖਾਣਾ ਤੇ ਨਾ ਪੀਣਾ, ਤੁਸੀਂ ਜਿਉਂਦੇ ਵਸਦੇ ਰਹੋ, ਬਸ ਸਾਨੂੰ ਤਾਂ ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੀ ਲੋੜ ਆ।
ਆ ਲਓ, ਤੁਸੀਂ ਖਾਓ ਗਰਮ ਗਰਮ ਸਮੋਸੇ ਤੇ ਨਾਲੇ ਪੀਓ ਠੰਡਾ।
ਬੜੀਆਂ ਯਾਦਾਂ ਜੁੜੀਆਂ ਨੇ ਮੇਰੀਆਂ ਇਸ ਘਰ ਦੇ ਨਾਲ। ਬੀਜੀ ਤੇ ਦਾਰ ਜੀ ਬੜੇ ਯਾਦ ਆਉਂਦੇ ਨੇ।
ਨਾਲੇ ਚੋਰ ਨਾਲੇ ਚਤਰ, ਬੜੀਆਂ ਯਾਦਾਂ ਜੁੜੀਆਂ ਪਈਆਂ।
ਵੇਖ ਵੀਰ ਸਰਬ, ਤੇਰੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਆ ਜਦੋਂ ਦਾ ਤੂੰ ਮਾੜੀ ਸੰਗਤ ਵਿੱਚ ਪੈ ਗਿਆ, ਉਸ ਤੋਂ ਬਾਅਦ ਹੀ ਤੂੰ ਪੰਜ ਕਿੱਲੇ ਜ਼ਮੀਨ ਵੀ ਗਹਿਣੇ ਪਾ ਦਿੱਤੀ, ਤੈਨੂੰ ਆਪਣੀ ਕੋਠੀ ਵੀ ਵੇਚਣੀ ਪੈ ਗਈ। ਬੜੇ ਮਾੜੇ ਦਿਨ ਰਹੇ ਤੇਰੇ ਤੇ, ਬੜੇ ਮਾੜੇ ਦਿਨ।
ਮਾੜੇ ਦਿਨ? ਸਾਡੇ ਘਰ ਦੇ ਹਾਲਾਤ ਉਹਨਾਂ ਦਿਨਾਂ ਵਿੱਚ ਇੰਨੇ ਮਾੜੇ ਹੋ ਗਏ, ਆਂਢੀ ਗੁਆਂਢੀ ਵੀ ਸਾਡੇ ਤੋਂ ਮੁੱਖ ਮੋੜ ਗਏ ਤੇ ਕਈ ਰਿਸ਼ਤੇਦਾਰ ਵੀ ਸਾਡੇ ਤੋਂ ਪਾਸਾ ਵੱਟ ਗਏ।
ਚਲੋ ਮੈਂ ਵੀਰ ਨੂੰ ਪਹਿਲਾਂ ਰੱਖੜੀ ਤਾਂ ਬੰਨ੍ਹ ਲਾਂ, ਗੱਲਾਂ ਬਾਤਾਂ ਤੇ ਚੱਲਦੀਆਂ ਰਹਿਣੀਆਂ। ਸ਼ੁਕਰ ਹੈ ਰੱਬਾ, ਮੇਰੇ ਵੀਰ ਦੇ ਘਰ ਦੇ ਹਾਲਾਤ ਤਾਂ ਸੁਧਰੇ।
ਘਰ ਦੇ ਹਾਲਾਤ ਕਿੱਥੋਂ ਸੁਧਰਨੇ ਸੀ ਜੇ ਉਹ ਇਨਸਾਨ ਸਾਡੇ ਘਰ ਫਰਿਸ਼ਤਾ ਬਣ ਕੇ ਨਾ ਬੋੜਦਾ।
ਅੰਕਲ ਜੀ, ਤੁਸੀਂ ਸਾਡੇ ਘਰ ਦੇ ਹਾਲਾਤਾਂ ਨੂੰ ਸਮਝਿਆ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗੀ। ਤੁਸੀਂ ਸਾਡੇ ਵਾਸਤੇ ਫਰਿਸ਼ਤਾ ਬਣ ਕੇ ਆਏ ਹੋ।
ਪੁੱਤ ਵੇਖ, ਮੈਂ ਕੋਈ ਫਰਿਸ਼ਤਾ ਨਹੀਂ ਆ। ਇਸ ਘਰ ਨਾਲ ਮੇਰੀਆਂ ਪੁਰਾਣੀਆਂ ਸਾਂਝਾਂ ਨੇ ਤੇ ਮੈਂ ਤੇ ਉਹਨਾਂ ਸਾਂਝਾਂ ਨੂੰ ਨਿਭਾ ਰਿਹਾ। ਬਾਕੀ ਵੇਖ, ਸਰਬ ਦਾ ਆਪਾਂ ਇਲਾਜ ਕਰਾਉਣਾ, ਕਿਸੇ ਗੱਲੋਂ ਡੋਲਣਾ ਨਹੀਂ ਆ। ਸ਼ਾਬਾਸ਼ ਪੁੱਤ, ਖਿਆਲ ਰੱਖੀ ਸਰਬ ਦਾ।
ਤੁਸੀਂ ਸਰਬ ਦਾ ਨਸ਼ਾ ਛੁਡਾ ਰਹੇ ਹੋ ਤੇ ਸਾਡੀਆਂ ਹੋਰ ਵੀ ਜ਼ਰੂਰਤਾਂ ਪੂਰੀਆਂ ਕਰ ਰਹੇ ਹੋ। ਸਾਡੀ ਔਖੀ ਘੜੀ ਦੇ ਵਿੱਚ ਤੁਸੀਂ ਸਾਡਾ ਸਾਥ ਦੇਣ ਪਹੁੰਚੇ ਜੇ।
ਮੈਂ ਤੇ ਪੁੱਤ ਤੁਹਾਡੇ ਘਰ ਦੇ ਹਾਲਾਤ ਸੁਧਾਰਨ ਲਈ ਸਦਾ ਆਉਂਦਾ ਜਾਂਦਾ ਰਹੂੰਗਾ। ਖੁਸ਼ ਰਹਿ ਮੇਰੀ ਧੀ।
ਉਹ ਇਨਸਾਨ ਤਾਂ ਸਾਡੇ ਵਾਸਤੇ ਫਰਿਸ਼ਤਾ ਹੀ ਸੀ। ਉਹਨਾਂ ਦਾ ਹੀ ਪਰਉਪਕਾਰ ਆ ਸਾਰਾ ਸਾਡੇ ਘਰ ਦੇ ਹਾਲਾਤ ਸੁਧਾਰਨ ਵਿੱਚ।
ਅਸਲ 'ਚ ਤੁਹਾਡੇ ਘਰ ਦੇ ਸਾਰੇ ਹਾਲਾਤ ਸੁਧਾਰਨ ਦਾ ਯੋਗਦਾਨ ਨਾ ਤੁਹਾਡੇ ਭਾਜੀ ਦਾ ਹੈ।
ਭਾਜੀ ਦਾ ਯੋਗਦਾਨ ਕਿਵੇਂ ਹੋਇਆ?
ਜਦੋਂ ਤੁਹਾਡੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਹੋ ਗਏ ਸੀ ਨਾ, ਫਿਰ ਅਸੀਂ ਦੋਵਾਂ ਜੀਆਂ ਨੇ ਇੱਕ ਵਿਉਂਤ ਘੜੀ।
ਹੂੰ ਮੈਂ ਤੁਹਾਡੀ ਸਾਰੀ ਗੱਲਬਾਤ ਸੁਣ ਲਈ ਆ। ਤੁਹਾਡੀ ਵਿਉਂਤਬੰਦੀ ਬਹੁਤ ਵਧੀਆ।
ਤੁਸੀਂ ਸਾਡੇ ਆੜ੍ਹਤੀਏ ਵੀ ਹੋ ਤੇ ਪਰਿਵਾਰ ਦੇ ਮੈਂਬਰ ਵੀ, ਤੇ ਨਾਲੇ ਰੀਵਾ ਦੇ ਪੇਕਿਆਂ ਦੀ ਫਸਲ ਵੀ ਤੁਹਾਡੀ ਆੜ੍ਹਤ ਤੇ ਆਉਂਦੀ ਰਹੀ ਆ।
ਚਾਚਾ ਜੀ, ਨਾਲੇ ਤੁਸੀਂ ਹੀ ਮੇਰੇ ਭਰਾ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕਢਵਾ ਸਕਦੇ ਹੋ। ਤੁਸੀਂ ਤਾਂ ਦੋਵਾਂ ਘਰਾਂ ਦੇ ਸਾਂਝੇ ਹੋ ਨਾ।
ਤੁਸੀਂ ਚਿੰਤਾ ਕਿਉਂ ਕਰਦੇ ਹੋ? ਨਾਲੇ ਆੜ੍ਹਤੀ ਦਾ ਤੇ ਕਿਸਾਨ ਦਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਰੀਵਾ ਨੂੰ ਉਹਦੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਣ। ਤੁਹਾਡੇ ਪੈਸੇ ਮੈਨੂੰ ਆ ਗਏ ਆ, ਮੈਂ ਅੱਜ ਹੁਣੇ ਹੀ ਜਾਣਾ ਉਹਨਾਂ ਵੱਲ ਤੇ ਜਾ ਕੇ ਸਾਰੀ ਗੱਲਬਾਤ ਕਰਦਾ।
ਮੈਨੂੰ ਉਮੀਦ ਹੈ ਕਿ ਚਾਚਾ ਜੀ ਜ਼ਰੂਰ ਸਾਡੀ ਮਦਦ ਕਰਨਗੇ। ਹੇ ਸੱਚੇ ਪਾਤਸ਼ਾਹ, ਸਾਡੀ ਲਾਜ ਰੱਖਿਓ।
ਭਾਜੀ, ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ?
ਉਹ ਸਮਾਂ ਤੁਹਾਡੇ ਘਰ ਦੇ ਹਾਲਾਤ ਸੁਧਾਰਨ ਦਾ ਸੀ, ਦੱਸਣ ਦਾ ਨਹੀਂ ਸੀ।
ਸਰਬ, ਹੱਥ ਕਰ।
ਆ ਲੈ ਫੜ ਆਪਣੀ ਕੋਠੀ ਦੀਆਂ ਚਾਬੀਆਂ, ਜਿਹੜੀ ਮਾੜੇ ਹਾਲਾਤਾਂ 'ਚ ਭੇਟ ਚੜ ਗਈ ਸੀ। ਤੇ ਆ ਲੈ ਫੜ ਆਪਣੀ ਕਾਰ ਦੀ ਚਾਬੀ, ਜਿਹੜੀ ਤੂੰ ਕੌਡੀਆਂ ਦੇ ਭਾਅ ਵੇਚਤੀ ਸੀ।
ਸਾਡੀ ਕੋਠੀ ਤੇ ਸਾਡੀ ਗੱਡੀ ਵਾਪਸ ਆ ਗਈ, ਸ਼ੁਕਰ ਆ ਸੱਚੇ ਪਾਤਸ਼ਾਹ ਦਾ। ਹੁਣ ਵੀਰ ਨੂੰ ਰੱਖੜੀ ਬੰਨਣ ਆਪਾਂ ਵੀ ਆਪਣੀ ਕਾਰ 'ਚ ਹੀ ਜਾਵਾਂਗੇ।
ਤੇ ਆ ਲੈ ਫੜ ਸੱਤਾਂ ਕਿੱਲਿਆਂ ਦੀ ਜ਼ਮੀਨ ਦੇ ਕਾਗਜ਼, ਇਹ ਵੀ ਮੈਂ ਤੇਰੇ ਨਾਂ ਕਰਤੀ। ਨਾਲੇ ਸਰਬ, ਜਿਹੜੀ ਤੂੰ ਪੰਜ ਕਿੱਲੇ ਜ਼ਮੀਨ ਨੰਬਰਦਾਰਾਂ ਵੱਲ ਗਹਿਣੇ ਪਾਈ ਸੀ ਨਾ, ਤੇਰੇ ਭਾਜੀ ਉਹਦਾ ਵੀ ਹਿਸਾਬ ਕਿਤਾਬ ਕਰ ਆਏ ਨੇ। ਤੂੰ ਸਵੇਰੇ ਜਾ ਕੇ ਨਾ ਲੰਬੜਦਾਰਾਂ ਘਰੋਂ ਆਪਣੀ ਜ਼ਮੀਨ ਦੇ ਕਾਗਜ਼ ਲੈ ਆਈ।
ਮੇਰੇ ਤਾਂ ਮਨ ਵਿੱਚ ਇਸ ਰਿਸ਼ਤੇ ਪ੍ਰਤੀ ਕੁਝ ਹੋਰ ਹੀ ਵਹਿਮ ਸੀ, ਪਰ ਅਸਲ ਵਿੱਚ ਇਹੀ ਤਾਂ ਪਵਿੱਤਰ ਰਿਸ਼ਤਾ ਆ।
ਵੀਰ, ਜ਼ਰੂਰੀ ਨਹੀਂ ਕਿ ਇਸ ਤਿਉਹਾਰ ਤੇ ਭੈਣਾਂ ਕੁਝ ਲੈ ਕੇ ਹੀ ਖੁਸ਼ ਹੁੰਦੀਆਂ ਹਨ। ਵੀਰ ਤਾਂ ਪਿਆਰ ਨਾਲ ਸਿਰ ਤੇ ਹੱਥ ਹੀ ਰੱਖ ਦੇਣ, ਉਹੀ ਜੰਨਤ ਹੁੰਦੀ ਹੈ। ਇਸ ਸਮਾਜ ਵਿੱਚ ਹਰ ਭੈਣ ਦੇ ਸਿਰ ਤੇ ਹਰ ਵੀਰ ਦਾ ਹੱਥ ਹੋਣਾ ਚਾਹੀਦਾ ਹੈ। ਇੱਕ ਭੈਣ ਲਈ ਇਸ ਤੋਂ ਵੱਡੀ ਖੁਸ਼ੀ ਕੋਈ ਹੋ ਹੀ ਨਹੀਂ ਸਕਦੀ, ਕੋਈ ਹੋ ਹੀ ਨਹੀਂ ਸਕਦੀ।